ਕਹਿਣਾ ਚਾਹੁੰਦਾ ਟੀ ਚੋਰੀ ਹੋ ਜਾਂਦੀ ਹੈ ਹਾਂ ਜੀ ਭਾਜੀ ਸਾਡਾ ਦੋ ਜੋ ਇੱਕ ਜੋੜਾ ਬਾਲ ਜਾਂਦਾ ਸੀਗਾ ਚੈਨੀ ਤੇ ਦੋ ਮੁੰਦਿਆਂ ਜਿਹੜਾ ਚੋਰੀ ਹੋਈ ਕਿਉਂਕਿ ਕਿੱਥਾਂ ਬਣਾ ਅਸੀਂ ਸ਼ੌਕ ਤੇ ਸਪੈਸ਼ਲ 770 ਟੈਲਰ ਦੀ ਕਿੱਥੇ ਛੋਕ ਕਰ ਦੋ ਸ਼ਾਈ ਮਾਰਕੀਟ ਚ ਹਾਂਜੀ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਕਿ ਚੋਰੀ ਸਾਨੂੰ ਵੀ ਕਿਸੇ ਨੇ ਫੋਨ ਕੀਤਾ ਸੀਗਾ ਅੱਛਾ ਹਾਂਜੀ ਵੀ ਤੁਹਾਡੇ ਤੇ ਅਧਿਕਾਰੇ ਹੋ ਗਈ ਫਿਰ ਅਸੀਂ ਆਣ ਕੇ ਦੇਖਿਆ ਜਦ ਤੁਸੀਂ ਆਏ ਕੀ ਦੇਖਿਆ ਅਸੀਂ ਆਣ ਕੇ ਦੇਖੇ ਲੋਕ ਦੇਖੇ ਟੁੱਟੇ ਪੈਸੇ ਕਿ ਤੇ ਫਿਰ ਮੈਂ ਦੇਖਿਆ ਦਰੌਲਾ ਪਉਣ ਲੱਗੀ ਵੀ ਚੋਰੀ ਹੋ ਗਈ ਆ ਫਿਰ ਲੁਮਾਰੀਆਂ ਦੇਖਿਆ ਲੁਮਾਰੀਆਂ ਵੀ ਤੋੜੀਆਂ ਪਈਆਂ ਸੀ ਫਿਰ ਸੋਨਾ ਦੇਖਿਆ ਸੋਨਾ ਵੀ ਹਾਨੀ ਸੀ ਨੁਕਸਾਨ ਚਾਰ ਚੀਜ਼ਾਂ ਤੇ ਹੈਗੀ ਕਾਫੀ ਭਾਜਿਤ ਨੇ ਸਭ ਫਿਰ ਕਿੰਨਾ ਦੇ ਖਪਾ ਆ ਗਿਆ ਲਗਦੀ ਕਿੰਨੇ ਸੀ ਜਾਣੇ ਜਿੰਨੇ ਚਾਰ ਚੀਜ਼ਾਂ ਦੋ ਮੁੰਤ ਨਾ ਬਾਲਗਾ ਤੇ ਚਾਂਸ ਸੀ ਪੈਸੇ ਟੋਲੇ ਟੋਲੇ ਦੇ ਨਹੀਂ ਪੈਸੇ ਨਹੀਂ ਸੀਗੇ ਟੋਲੇ ਟੋਲੇ ਦੇ ਚਾਂਸ ਸੀ ਹਾਂਜੀ ਠੀਕ ਕੋਈ ਸੇਸੀ ਟੀਮ ਮੈਂ ਤੇ ਲੱਗ ਲਉ ਨਹੀਂ ਲੱਗੇ ਪਾਜੀ ਠੀਕ ਹੈ ਕਹਣਾ ਚਾਹੁੰਦਾ ਸੀ ਇਹ ਵੀ ਪਤਾ ਲੱਗੇ ਸਾਨੂੰ ਸਾਥ ਵਾਲੇ ਸਾਨੂੰ ਕਿਸੇ ਪਾਸੇ ਠੀਕ ਹਾਂਜੀ ਆਪ ਕਿਹਨਾਂ ਦਾ ਮਨੇਸ਼ਾ ਸਰ ਇਹ ਚੋਰੀ ਹੋਈ ਸੀ ਕਿ ਕਿਤੇ ਮੈਂ ਕੰਮ ਤੇ ਹੀ ਗਈ ਸਲੂਨ ਤੇ ਮੈਂ ਜੋਬ ਕਰਦੀ ਉੱਥੇ ਸੀ ਇੱਥੇ ਨਡਾਲਾ ਕਿੰਨਾ ਸਮਾਂ ਹੋ ਗਿਆ ਇਹ ਚੋਰੀ ਨੂੰ ਮੈਨੂੰ ਲੱਗਦਾ 11 ਤੋਂ ਸ਼ਾਇਦ 12 ਤੱਕ ਦਾ ਟਾਈਮ ਦੁਪਹਿਰ ਦੇ ਟਾਈਮ ਕਾ ਕੋਈ ਵੀ ਨਹੀਂ ਹੈਗਾ ਅਸੀਂ ਸਾਰੇ ਘੰਮਤੇ ਗਏ ਸੀਗੇ ਕਿਤੇ ਹੀ ਕਿਸ ਤਰ੍ਹਾਂ ਪਤਾ ਲੱਗ ਰ ਘਟੜੀ ਚ ਹੋ ਗਈ ਕਿੰਨੇ ਵਜੇ ਬਦਲ ਉਹ ਜਦ ਅਸੀਂ ਆਹਨ ਫੋਨ ਆਇਆ ਅਚਾਨਕ ਕਿ ਤੁਹਾਡੇ ਘਰੇ ਚੋਰੀ ਹੋ ਗਈ ਤੇ ਫੇ ਅਸੀਂ ਆਏ ਤੇ ਸਾਰਾ ਕੁਝ ਸਾਰਾ ਸਮਾਨ ਖਿਲ ਰਿਆ ਸੀਗਾ ਤੇ ਸਾਰਾ ਸੋਨਾ ਜੋ ਚੈਨਾ ਚੁੰਨਾ ਛਾਪਾਂ ਜੈਂਟਸ ਲੇਡੀਜ਼ ਸਾਰਾ ਕੁਝ ਲਗੇ ਵਾਲੀਆਂ ਹੀ ਮੇਰੀਆਂ ਮੈਂ ਜੋ ਥੋੜਾ ਜਿਹਾ ਹੋਇਆ ਚੇਂਜ ਕੀਤੀ ਹਲਾਈਆਂ ਸੀਗੀਆਂ ਤੇ ਸਾਰਾ ਕੁਝ ਲਾਗੇ ਕਿੰਨਾ ਕੁ ਨੁਕਸਾਨ ਹੋ ਗਿਆ ਪੈਹੇ ਵੀ ਲਾਗੇ ਨਾਲ ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ ਸਾਰਾ ਸੋਨਾ ਲੈ ਕੇ ਕਿੰਨੇ ਕੁ ਪੋਲੇ ਸੋਨਾ ਸੀ ਕਿੰਨੀ ਕੀਮਤੀ ਉਹ ਹੈਗਾ ਹੀ ਪਾ 4-5 ਲੱਖ ਦਾ ਹੈਗਾ ਹੀ ਤਕਰੀਬਨ ਸਾਰਾ ਕੀ ਨੁਕਸਾਨ ਹੋ ਗਿਆ ਹਾਂਜੀ ਕੀ ਜਾਣਾ ਕੋਈ ਕੀ ਕੀ ਹੋਇਆ ਕਿ ਹਨ ਇਨਸਾਫ ਦਿੱਤਾ ਜਾਵੇ ਤੁਸੀਂ ਦੱਸਿਆ ਸਰ ਹਾਂਜੀ ਪੁਲਿਸ ਨੂੰ ਦੱਸਿਆ ਠੀਕ ਹੈ ਆਈ ਬੋਲ ਨਹੀਂ ਭਾਜੇ ਤਾਂ ਨਹੀਂ ਆਏ ਪੁਲਿਸ ਪਰ ਹੋ ਗਏ ਕਿੰਨੇ 3-3 ਘੰਟੇ ਹੋ ਗਏ ਕਾਲ ਕੀਤੀ ਉਹਨਾਂ ਨੂੰ ਸਾਰੇ ਤੱਕ ਨਹੀਂ ਆਇਆ ਹਾਂਜੀ ਨਹੀਂ ਆਇਆ ਕੋਈ ਕੀ ਕਹਣਾ ਚਾਹੁੰਦੇ 3 ਚੋਰੀ ਹੋ ਜਾਂਦੀ ਹਾਂਜੀ ਭਾਜੀ ਸਾਡਾ ਦੋ ਜੋ ਇੱਕ ਜੋੜਾ ਬਾਲਾਂ ਦਾ ਸੀਗਾ ਚੈਨੀ ਤੇ ਦੋ ਮੁੰਦਿਆਂ ਜਿਹੜਾ ਚੋਰੀ ਹੋਈ ਕਿਉਂਕਿ ਕਿੱਥਾਂ ਬਣਾ ਅਸੀਂ ਸ਼ੌਕ ਤੇ ਸਪੈਸ਼ਲ 770 ਟੈਲਰ ਕਿੱਥੇ ਛੋਕ ਕਰ ਦੋ ਚਾਈ ਮਾਰਕੀਟ ਚ ਹਾਂਜੀ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਸਾਨੂੰ ਵੀ ਕਿਸੇ ਨੇ ਫੋਨ ਕੀਤਾ ਸੀਗਾ ਅੱਛਾ ਹਾਂਜੀ ਵੀ ਤੁਹਾਡੇ ਤੇ ਅਧਿਕਾਰੇ ਹੋਗੀ ਫਿਰ ਅਸੀਂ ਆਣ ਕੇ ਦੇਖਿਆ ਜਦ ਤੁਸੀਂ ਆਏ ਕੀ ਦੇਖਿਆ ਅਸੀਂ ਆਣ ਕੇ ਦੇਖੇ ਲੋਕ ਦੇਖੇ ਟੁੱਟੇ ਪੈਸੇ ਸਗੇ ਤੇ ਫਿਰ ਮੈਂ ਦੇਖਿਆ ਦਰੋਲਾ ਪਉਣ ਲੱਗੀ ਵੀ ਚੋਰੀ ਹੋ ਗਈ ਆ ਫਿਰ ਲੁਮਾਰੀਆਂ ਦੇਖਿਆ ਲੁਮਾਰੀਆਂ ਵੀ ਤੋੜੀਆਂ ਪਈਆਂ ਸੀ ਤੇ ਸੋਨਾ ਦੇਖਿਆ ਸੋਨਾ ਵੀ ਹਨੀ ਸੀ ਨੁਕਸਾਨ ਚਾਰ ਚੁਜਾਂ ਤੇ ਹੈਗੀ ਇਹ ਕਾਫੀ ਭਾਜੀ ਜਿੰਨੇ ਸਭ ਕੁਝ ਕਿੰਨਾ ਰਿਹਾ ਪਾ ਨਗਦੀ ਕੇੰਗੇ ਸੇ ਜਾਣੇ ਕੇਨੇ ਜਾਣੇ ਚਾਰ ਚੀਜ਼ਾਂ ਦੋ ਮੰਤਨਾ ਵਾਲਗਾ ਤੇ ਚਾਂਸ ਕੀ ਥੋਲੇ ਥੋਲੇ ਦੇ ਨਹੀਂ ਪੈਸੇ ਨਹੀਂ ਸਿਲੇ ਥੋਲੇ ਥੋਲੇ ਦੇ ਚਾਂਸ ਚਾਂਸ ਸੀ ਹਾਂਜੀ ਠੀਕ ਹੈ ਕੋਈ ਸਿਸਟੀਮ ਨਹੀਂ ਆਪਣੇ ਲੱਗ ਲੋ ਨਹੀਂ ਲੱਗਿਆ ਪਹਿਲੇ ਛੁੱਟੀ ਗਣਾ ਤੋਲੀ ਸੀ ਹਸੀ ਹੋਈ ਕਹਿਣਾ ਚਾਹੁੰਨਾ ਵੀ ਪਤਾ ਲੱਗੇ ਸਾਨੂੰ ਸਾਥ ਵਾਲੇ ਸਾਨੂੰ ਕਿਸੇ ਪਾਸੇ ਹਾਂਜੀ ਇਹ ਆਪੀ ਦਾ ਨਾਮ ਹਦਾ ਮਨੇਸ਼ਾ ਸਰ ਇਹ ਚੋਰੀ ਹੋਈ ਸੀ ਕਿਤੇ ਮੈਂ ਕੰਮਤੇ ਹੀ ਗਈ ਸਲੂਨ ਤੇ ਮੈਂ ਜੋਬ ਕਰਦੀ ਉੱਥੇ ਸੀ ਇੱਥੇ ਨਡਾਲਾ ਕਿਨਾਰਾ ਸਮਾਨ ਉਹਦੇ ਤੋਂ ਮੈਨੂੰ ਲੱਗਦਾ 11 ਤੋਂ ਸ਼ਾਇਦ 12 ਤੱਕ ਦਾ ਟਾਈਮ ਦੁਪਹਿਰ ਦੇ ਟਾਈਮ ਕਰ ਕੋਈ ਵੀ ਨਹੀਂ ਹੀਗਾ ਅਸੀਂ ਸਾਰੇ ਕੰਮਤੇ ਗਏ ਸੀ ਕਿੱਥੇ ਕਿਸ ਤਰ੍ਹਾਂ ਪਤਾ ਲੱਗ ਰਿਹਾ ਕਿ ਚੋਰੀ ਹੋਈ ਹੈ ਕਿੰਨੇ ਬੁੜੇ ਹੋ ਗਏ ਉਹ ਜਦੋਂ ਅਸੀਂ ਹਨ ਫੋਨ ਆਇਆ ਅਚਾਨਕ ਕਿ ਤੁਹਾਡੇ ਘਰੇ ਚੋਰੀ ਹੋ ਗਈ ਤੇ ਫਿਰ ਅਸੀਂ ਆਏ ਤੇ ਸਾਰਾ ਕੁਝ ਸਾਰਾ ਸਮਾਨ ਖਿਲਰਿਆ ਸੀਗਾ ਤੇ ਸਾਰਾ ਸੋਨਾ ਜੋ ਚੈਨਾ ਚੁੰਨਾ ਛਾਪਾਂ ਜੈਂਟਸ ਲੇਡੀਜ਼ ਸਾਰਾ ਕੁਝ ਲੱਗੇ ਵਾਲੀਆਂ ਹੀ ਮੇਰੀਆਂ ਮੈਂ ਜੋ ਥੋੜਾ ਜਿਹਾ ਹੋਇਆ ਚੇਂਜ ਕੀਤੀ ਹਲਾਈਆਂ ਸੀਗੀਆਂ ਤੇ ਸਾਰਾ ਕੁਝ ਲੱਗੇ ਕਿੰਨਾ ਨੁਕਸਾਨ ਹੋ ਗਿਆ ਪੈਸੇ ਵੀ ਲੱਗੇ ਨਾਲ ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ ਸਾਰਾ ਸੋਨਾ ਲੈ ਕੇ ਕਿੰਨੇ ਕੁ ਸੋਨੇ ਸਹੀ ਕਿੰਨੀ ਨਗਦੀ ਜਿੱਤ ਉਹ ਹੈਗਾ ਹੀ ਪਾ 4-5 ਲੱਖ ਦਾ ਹੈਗਾ ਇਹ ਤਕਰੀਬਨ ਸਰਪੰਚ ਨੂੰ ਦੱਸਾਂਗੇ ਹਾਂਜੀ ਕੀ ਚਾਣਾ ਕੋਈ ਕੀ ਕੀ ਹੋਇਆ ਕਿ ਹਨ ਇਨਸਾਫ ਦਿੱਤਾ ਜਾਵੇ ਉਹ ਤੁਹਾਨੂੰ ਦੱਸਿਆ ਸਰਪੰਚ ਹਾਂਜੀ ਪੁਲਿਸ ਨੂੰ ਦੱਸਿਆ ਠੀਕ ਹੈ ਆਈ ਪੁਲਿਸ ਕਿਹਨੇ ਭਾਜੇ ਤਾਂ ਨਹੀਂ ਆਈ ਪੁਲਿਸ ਪਰ ਹੋ ਗਿਆ ਕਿੰਨੇ 3-3 ਘੰਟੇ ਹੋ ਗਏ ਕਾਲ ਕੀਤੀ ਉਹਨਾਂ ਨੂੰ ਸਾਲੀ ਤੱਕ ਨਹੀਂ ਆਇਆ ਹਾਂਜੀ ਨਹੀਂ ਆਇਆ ਕੋਈ